ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਮੈਂ ਗੋਰਾ ਸਿੰਘ grewal। ਅੱਜ ਆਪਾਂ ਦਿਖਾਉਂਦੇ ਆ ਜੀ ਸਬਜ਼ੀਆਂ ਜਿਹੜੀਆਂ ਲਾ ਰਹੇ ਆ, ਉਹਨਾਂ ਬਾਰੇ ਵੀ ਕਿਹੜੀ ਕਿਹੜੀ ਸਬਜ਼ੀ ਲਾ ਰਹੇ ਆ। ਤੇ ਅੱਜ ਸਾਰੀ ਸਾਡੀ ਟੀਮ ਵੀ ਲੱਗੀ ਹੋਈ ਹੈ, ਜਿਹੜੀ ਸਾਡੀ ਜਮਾਂ ਪੱਕੀ ਟੀਮ ਹੈ। ਤੇ ਆਹ ਦੇਖੋ ਜੀ, ਅਸੀਂ ਜਿਹੜੀ ਇਹ ਵੱਟਾਂ ਪਾਈਆਂ ਨੇ, ਇਹ ਪਾਈਆਂ ਨੇ ਸ਼ਿਮਲਾ ਮਿਰਚ ਦੀਆਂ ਤੇ ਉਧਰ ਮਿਰਚ ਦੀਆਂ, ਕਰੇਲਾ ਤੇ ਕੱਦੂ, ਚੱਪਣ ਕੱਦੂ। ਇੱਧਰ ਦੂਜੀਆਂ ਸਬਜ਼ੀਆਂ ਨੇ ਜਿਹੜੀਆਂ ਇਹ ਚੱਲ ਰਹੀਆਂ ਨੇ ਸਾਰੀਆਂ। ਤੇ ਬਾਕੀ ਮਟਰ, ਟਮਾਟਰ, ਸਾਰੀਆਂ ਹੀ ਜਿਹੜੀਆਂ ਸਬਜ਼ੀਆਂ ਨੇ ਉਹ ਲਾ ਰਹੇ ਹਾਂ। ਆਹ ਦੇਖੋ, ਇਹ ਆਪਣੀ ਟੀਮ ਸਾਰੀ ਸਰੀਏ ਲਾ ਰਹੇ ਹਾਂ ਪਹਿਲਾਂ, ਕਿਉਂਕਿ ਮੌਸਮ 2 ਦਿਨ ਖਰਾਬ ਹੈ। ਜੇ ਕੋਈ ਕਿਸਾਨ ਵੀਰ ਬੀਜ ਦੱਬਣਾ ਚਾਹੁੰਦਾ ਤਾਂ ਉਹ ਨਾ ਦੱਬੇ। 5 ਤਰੀਕ ਤੋਂ ਬਾਅਦ ਬਾਅਦ ਜਿਹੜੇ ਬੀਜ ਨੇ ਉਹ ਦੱਬਾਂਗੇ। ਉਸ ਤੋਂ ਪਹਿਲਾਂ ਅਸੀਂ ਤਿਆਰੀ ਕਰ ਲਈਏ ਵੀ ਕੰਮ ਲੇਟ ਨਾ ਹੋਵੇ। ਤੇ ਸਿਮਰੀ, ਉਰੇ ਆਈ ਬੇਟੇ, ਆ ਪਕੜੀ। ਇੱਕ ਹੁਣ ਸਾਰੀ ਜਿਹੜੀ ਟੀਮ ਹੈ ਆਪਣੀ, ਹਨਾ, ਤੇ ਉਹ ਥੋੜਾ ਜਿਹਾ ਸੁਣ ਲਓ ਬਾਈ, ਹਨਾ। ਤੇ ਕੁਛ ਕੁ ਭੈਣਾਂ ਨਵੀਆਂ ਵੀ ਨੇਗੀਆਂ। ਤੇ ਜਿਹੜੀ ਆਹ ਵੱਟ ਹੈ ਨਾ, ਆਹ ਦੇਖੋ, ਆਪਾਂ ਨੇ ਖਾਲੀਆਂ ਪਾਤੀਆਂ ਨਾ, ਆਹ ਖਾਲੀਆਂ ਪਾਈਆਂ ਹੋਈਆਂ ਨੇ। ਤੇ ਜਦੋਂ ਵੀ ਤੁਸੀਂ ਇਹਦੇ ਵਿੱਚ ਫਿਰਨਾ ਹੈ ਨਾ, ਤੇ ਜਾਂ ਤਾਂ ਇਹਦੇ ਵਿੱਚ ਫਿਰਨਾ ਜਾਂ ਫਿਰ ਇਹਦੇ ਵਿਚਾਲੇ ਪੈਰ ਰੱਖ ਕੇ ਫਿਰਨਾ, ਠੀਕ ਹੈ। ਤੇ ਆਹ ਵੱਟ ਦੇ ਉੱਪਰ ਪੈਰ ਨਹੀਂ ਰੱਖਣਾ, ਇਹ ਤੋਂ ਮੰਨ ਕੇ ਚੱਲੋ ਇੰਨੇ ਥਾਂ ਤੇ ਪੈਰ ਨਹੀਂ ਰੱਖਣਾ ਬੋਚ ਕੇ ਜਿਹੜਾ ਤੁਸੀਂ ਨੇ ਤੁਰਨਾ, ਕਿਉਂਕਿ ਇਹ ਆਪਾਂ ਨੇ ਸਾਫ਼ ਕਰੀਆਂ ਹੋਈਆਂ ਵੱਟਾਂ ਨੇ ਨਾ। ਤੇ ਜਦੋਂ ਇਹ ਮੱਧੀਆਂ ਜਾਣਗੀਆਂ, ਉੱਪਰ ਦਾਬ ਆਊਗੀ, ਫਿਰ ਮਿੱਟੀ ਸੈੱਟ ਕਰਨ ਲੱਗੂ। ਜਾਂ ਜਦੋਂ ਆਪਾਂ ਆਹ ਕਰਾਂਗੇ, ਮਤਲਬ ਕਿ ਪੈਰ ਰੱਖਾਂਗੇ, ਤਾਂ ਫਿਰ ਉਹ ਪਾਣੀ ਹੈ ਜਿਹੜਾ ਦੂਜੀ ਜਿਹੜੀ ਆਪਾਂ ਜਿੱਥੇ ਕਾਗਜ਼ ਪਾਉਣਾ ਉੱਥੇ ਪਾਣੀ ਜਿਹੜਾ ਪੈ ਜਾਊਗਾ। ਹੁਣ ਜਿਹੜਾ ਆਪਾਂ ਨੇ ਜਿਹੜੀ ਤੁਸੀਂ ਨੇ ਇਹ ਸੇਧ ਕਰਨੀ ਹੈ ਨਾ, ਇੱਕ ਸਾਰੀ ਟੀਮ ਗੱਲ ਸੁਣੋ ਭਾਈ 2 ਮਿੰਟ, ਫੇਰ ਕਰਿਓ ਕੰਮ, ਕੰਮ ਛੱਡ ਦਿਓ। ਤੇ ਜਿਹੜਾ ਆਪਾਂ ਨੇ ਇਹ ਸਰੀਆ ਲਾਉਣਾ, ਇਹ 9 ਫੁੱਟ ਤੇ ਲਾਉਣਾ ਤੇ 9 ਫੁੱਟ ਤੇ ਦੀ ਦੂਰੀ ਰੱਖਣੀ ਹੈ। ਇਧਰੋਂ ਵੀ ਤੁਸੀਂ ਸੇਧ ਕਰ ਲਿਆ ਕਰੋ, ਜਦੋਂ 10 ਕੁ ਲਾਈਨਾਂ ਹੋ ਜਾ ਕਰਨਗੀਆਂ, ਉਦੋਂ ਸੇਧ ਬਣਾ ਲਿਆ ਕਰੋ ਮਿਣ ਕੇ। ਆਪਾਂ ਨੂੰ ਇੱਕ ਸਾਰ ਹੀ ਚਾਹੀਦੀਆਂ ਨੇ ਸਾਰੀਆਂ ਧੁਰ ਤੱਕ, ਜਿੰਨੀ ਜਿੰਨੀ ਵੀ ਲਾਈਨ ਹੈਗੀ, ਹੈ ਨਾ। ਇਸ ਵਾਰ ਆਪਾਂ 9 ਫੁੱਟ ਤੇ ਲਾ ਰਹੇ ਹਾਂ, ਪਹਿਲਾਂ ਆਪਾਂ 7.5 ਫੁੱਟ ਤੇ ਲਾਉਂਦੇ ਸੀ। ਇਸ ਵਾਰ ਥੋੜ੍ਹੀਆਂ ਸਬਜ਼ੀਆਂ ਜ਼ਿਆਦਾ ਨੇ ਆਪਣੇ ਕੋਲੇ, ਕਿਉਂਕਿ ਸਰੀਆਂ ਦੀ ਵੀ ਬਚਤ ਹੋਊਗੀ। 9 ਫੁੱਟ ਦੀ ਜਿਹੜੀ ਦੂਰੀ ਹੈ ਉਹ ਵੀ ਬਹੁਤ ਵਧੀਆ ਹੁੰਦੀ ਹੈ। ਤੇ ਇਹ ਤੇ ਅਸੀਂ ਇੰਟਰਕ੍ਰੌਪ ਕਰਾਂਗੇ ਜੀ ਦੋ ਫਸਲਾਂ ਦੀ। ਤੇ ਇੱਕ ਤਾਂ ਆਪਾਂ ਇਹ 'ਤੇ ਸ਼ਿਮਲਾ ਮਿਰਚ ਲਾਉਣੀ ਇੱਕ ਸਾਈਡ, ਇੱਕ ਸਾਈਡ ਲਾਉਣਾ ਜੀ ਖੀਰਾ। ਤੇ ਇਸ ਜਿਹੜੀ ਇਹ ਆਪਣੇ ਕੋਲ ਦੋ ਫਸਲਾਂ ਦੀ ਇੰਟਰਕ੍ਰੌਪ ਹੋਊ। ਇੱਕ ਜਿਹੜੀ ਅਸੀਂ ਨੇ ਮਟਰ ਲਾਏ ਨੇ ਇੱਕ ਸਾਈਡ, ਉਹ ਦੂਜੇ ਖੇਤ ਹੈ। ਇੱਕ ਸਾਈਡ ਮਟਰ ਬੀਜ ਤੇ ਅਸੀਂ ਨੇ, ਤੇ ਇੱਕ ਮਹੀਨੇ ਬਾਅਦ ਉਹਦੇ ਵਿੱਚ ਹੀ ਅਸੀਂ ਟਮਾਟਰ ਭਰ ਦਾਂਗੇ। ਤੇ ਬਾਕੀ ਜਾਣਕਾਰੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਿਹਾ ਕਰਾਂਗੇ। ਠੀਕ ਹੈ ਜੀ ਕਿਸਾਨ ਵੀਰੋ, ਤੁਸੀਂ ਤਾਂ ਨਹੀਂ ਕੁਝ ਕਹਿਣਾ ਭਾਈ? ਹੋਰ ਰਣੀਏ?